ਅੱਜ ਮੈਂ ਅੰਮ੍ਰਿਤਸਰ ਗੁਰੂ ਨਗਰੀ ਦੇ ਪੌਸ਼ ਏਰੀਆ Ranjit Avenue A block entrance road ਦੇ ਉੱਪਰ ਖੜਾ ਹਾਂ, ਜਿੱਥੇ ਕਾਰਨਰ ਤੇ ਇੱਕ ਬਹੁਤ ਵੱਡਾ ਖਾਲੀ ਪਲਾਟ ਹੈਗਾ। ਉਹਦੇ ਸਾਹਮਣੇ ਹੀ ਰੈੱਡ ਕਰਾਸ ਦਾ ਆਫਿਸ ਹੈਗਾ ਔਰ DIG ਦਾ ਆਫਿਸ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਕਿੰਨੀ ਨਾਕਿਸ ਕਾਰਕਰਦਗੀ ਆ, ਕਿੰਨੀ ਭੈੜੀ ਪਰਫਾਰਮੈਂਸ ਆ, ਕਿੰਨੀ ਵੱਡੀ ਨਾਲਾਇਕੀ ਆ ਕਿ ਆਏ ਦਿਨ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕੂੜਿਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ। ਪਿਛਲੇ ਦਿਨੀਂ ਆ ਭਗਤਾਂ ਵਾਲੇ ਡੰਪ ਦੇ ਉੱਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਗ ਲੱਗੀ, ਜਿਹਨੂੰ ਕਈ ਘੰਟੇ ਬੁਝਾਉਣ ਦੇ ਵਿੱਚ ਲੱਗ ਗਏ ਸੀ। ਸਾਰਾ ਸ਼ਹਿਰ ਪੋਲਿਊਸ਼ਨ ਦੇ ਨਾਲ ਗ੍ਰਸਤ ਹੋ ਗਿਆ ਸੀ, ਪਰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ, ਬਾਕੀ ਡਿਵੈਲਪਮੈਂਟ ਏਜੰਸੀਜ਼ ਨੂੰ, ਇਦਾਰਿਆਂ ਨੂੰ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ, ਕਾਰਪੋਰੇਸ਼ਨ ਕਮਿਸ਼ਨਰ ਅੰਮ੍ਰਿਤਸਰ ਨੂੰ ਇਸ ਚੀਜ਼ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਸ਼ਰਮ ਮਹਿਸੂਸ ਨਹੀਂ ਹੋ ਰਹੀ, ਕਿਸੇ ਤਰ੍ਹਾਂ ਦੀ ਨਦਾਮਤ ਮਹਿਸੂਸ ਨਹੀਂ ਹੋ ਰਹੀ ਕਿ ਆਏ ਦਿਨ ਗੁਰੂ ਨਗਰੀ ਨੂੰ ਕਿਸ ਤਰ੍ਹਾਂ ਪੋਲਿਊਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਕੂੜੇ ਨੂੰ ਸੰਭਾਲਣਾ ਤੇ ਕੀ ਆ, ਚੱਕਣਾ ਤੇ ਕੀ ਆ, ਕਿਸੇ ਵੀ ਜਗ੍ਹਾ ਦੇ ਉੱਤੇ ਸੁੱਟ ਕੇ ਸ਼ਰਾਰਤੀ ਅਨਸਰਾਂ ਵੱਲੋਂ, ਇਹਨਾਂ ਦੇ ਹੀ ਡਿਪਾਰਟਮੈਂਟ ਦੇ ਕੁਝ ਬੈਡ ਐਲੀਮੈਂਟਸ ਵੱਲੋਂ ਇਹਨੂੰ ਅੱਗ ਦੀ ਭੇਂਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਪੂਰਾ ਧੂੰਆਂ ਪੂਰੇ ਸ਼ਹਿਰ ਦੇ ਉੱਤੇ, ਸੜਕਾਂ ਦੇ ਉੱਤੇ ਫੈਲ ਜਾਂਦਾ ਆ। ਘਰ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ, ਇੱਕ ਰੈਜ਼ੀਡੈਂਸ਼ੀਅਲ ਏਰੀਆ ਮੈਂ ਦੱਸ ਰਿਹਾ ਕਿ ਜਿੱਥੇ ਟੌਪ ਬਰਾਸ ਆਫੀਸਰਸ ਦੇ ਵੀ ਆਫਿਸ ਨਾਲ ਹੀ ਹੈਗੇ ਆ ਔਰ ਪੂਰਾ ਰਸਤਾ, ਪੂਰੀ ਸੜਕ ਅੱਛੇ ਅੱਛੇ ਹੋਟਲ ਜਿਹਦੇ ਨਾਲ ਆ, ਤੇ ਇਹ ਧੂੰਏਂ ਦੀ ਤਾਦਾਦ ਇੰਨੀ ਜ਼ਿਆਦਾ ਆ ਕਿ ਇਸ ਵੇਲੇ ਮੈਨੂੰ ਖੁਦ ਬੋਲਣ ਦੇ ਵਿੱਚ ਬੜੀ ਮੁਸ਼ਕਲ ਆ ਰਹੀ ਆ। ਔਰ ਇੱਥੋਂ ਹੀ ਸਮਝ ਲਓ ਕਿ ਇਸ ਧੂੰਏਂ ਦੇ ਨਾਲ ਕਈਆਂ ਨੂੰ ਫੇਫੜਿਆਂ ਦੇ ਰੋਗ, ਕਈਆਂ ਨੂੰ ਨਜ਼ਰ ਦੇ ਰੋਗ, ਲਿਵਰ ਦੇ ਰੋਗ ਔਰ ਜਿੰਨੀਆਂ ਵੀ ਭਿਆਨਕ ਬਿਮਾਰੀਆਂ, ਹਾਰਟ ਡਿਜ਼ੀਜ਼ ਵਰਗੀਆਂ ਬਿਮਾਰੀਆਂ ਇਸ ਧੂੰਏਂ ਤੋਂ, ਇਸ ਟੌਕਸਿਕ ਤੋਂ ਕ੍ਰੀਏਟ ਹੋ ਕੇ ਲੋਕਾਂ ਦੇ ਸਾਹ ਰਾਹੀਂ ਜਾ ਰਹੀਆਂ ਆ। ਕਿਉਂ ਅੰਮ੍ਰਿਤਸਰ ਦੇ ਲੋਕਾਂ ਨੂੰ ਇਸ ਤਰ੍ਹਾਂ ਹੀ ਮਰਨ ਦੇ ਲਈ ਐਡਮਿਨਿਸਟ੍ਰੇਸ਼ਨ ਨੇ ਛੱਡ ਦਿੱਤਾ ਆ? ਕਿਉਂ ਅੰਮ੍ਰਿਤਸਰ ਦੇ ਲੋਕਾਂ ਨੂੰ ਇਦਾਂ ਉਹਨਾਂ ਦੀ ਜ਼ਿੰਦਗੀ ਨੂੰ ਸੁਧਾਰਨਾ ਤੇ ਕੀ ਆ, ਉਹਨਾਂ ਨੂੰ ਮੌਤ ਦੇ ਕਿਨਾਰੇ ਖੜਾ ਕਰਕੇ ਅੰਮ੍ਰਿਤਸਰ ਦਾ ਐਡਮਿਨਿਸਟ੍ਰੇਸ਼ਨ ਆਪਣੇ ਘਰਾਂ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਬੈਠਾ ਆ। ਅੱਜ ਚੋਣਾਂ ਦੇ ਵਿੱਚ ਕਿਸੇ ਲੀਡਰ ਵੱਲੋਂ ਇਹਨਾਂ ਗੱਲਾਂ ਨੂੰ ਮੁੱਦਾ ਨਹੀਂ ਬਣਾਇਆ ਜਾ ਰਿਹਾ ਔਰ ਕਿੰਨੀ ਸ਼ਰਮਿੰਦਗੀ ਦਾ ਬਾਇਸ ਐਡਮਿਨਿਸਟ੍ਰੇਸ਼ਨ ਨੂੰ ਬਣਾਉਂਦੀ ਹੈ ਸਾਰੀ ਗੱਲ। ਮੈਂ ਜ਼ਿਆਦਾ ਡੀਟੇਲ ਦੇ ਵਿੱਚ ਨਹੀਂ ਗੱਲ ਕਰਨਾ ਚਾਹੁੰਦਾ, ਗੱਲ ਸ਼ਾਰਟ ਰੱਖਣੀ ਚਾਹੁੰਦਾ ਆ ਕਿ ਜਿਹੜਾ ਵੀ ਲੀਡਰ ਅੱਜ ਵੋਟਾਂ ਮੰਗਣ ਆਉਂਦਾ, ਉਹਨੂੰ ਇਸ ਗੱਲ ਤੇ ਪੁੱਛ ਲਓ ਕਿ ਤੁਸੀਂ ਕੂੜੇ ਦਾ ਨਿਬੇੜ ਕਿਵੇਂ ਕਰ ਰਹੇ ਹੋ। ਜਿੱਥੇ ਮਰਜ਼ੀ ਕੂੜੇ ਨੂੰ ਅੱਗ ਲਾਉਂਦੇ ਹੋ, ਲੋਕਾਂ ਨੂੰ ਸਾਹ ਦੇ ਰੋਗੀ ਬਣਾ ਰਹੇ ਹੋ, ਲੋਕਾਂ ਦੀ ਅਗਲੀ ਪੀੜ੍ਹੀ ਨੂੰ ਬਚਪਨ ਦਾ DNA ਤੁਸੀਂ ਤਬਦੀਲ ਕਰ ਰਹੇ ਹੋ। ਅੱਜ ਪੰਜਾਬ ਦੇ ਵਿੱਚ, ਸਪੈਸ਼ਲੀ ਅੰਮ੍ਰਿਤਸਰ ਦੇ ਵਿੱਚ ਕੋਈ ਨਵਾਂ ਬੱਚਾ ਜਨਮ ਲੈਂਦਾ ਤੇ ਉਹਦਾ DNA ਹੀ ਤਬਦੀਲ ਹੋ ਰਿਹਾ। ਉਹ ਪਹਿਲਾਂ ਹੀ ਪੋਲਿਊਸ਼ਨ ਨਾਲ ਵੱਡੇ ਲੈਵਲ ਤੇ ਗ੍ਰਸਤ ਹੈ। ਕਿੱਥੇ illegal traffic, illegal autos, illegal ਵਹੀਕਲਾਂ ਦੀ ਭਰਮਾਰ, ਉੱਥੇ ਹੀ ਐਡਮਿਨਿਸਟ੍ਰੇਸ਼ਨ ਵੱਲੋਂ ਕੂੜੇ ਨੂੰ ਸਾਂਭ ਨਾ ਪਾਉਣਾ ਤੇ ਉਹਨੂੰ ਬੜੀ ਸ਼ਰਮਿੰਦਗੀ ਦੇ ਨਾਲ, ਬੜੀ ਮਾੜੀ ਕਾਰਕਰਦਗੀ ਦੇ ਨਾਲ ਅੱਗ ਲਾ ਦੇਣੀ ਸਾਡੇ ਸ਼ਹਿਰ ਵਾਸੀਆਂ ਨੂੰ ਵੱਡਾ ਰੋਗਗ੍ਰਸਤ ਕਰਨ ਵੱਲ ਲਿਜਾ ਰਿਹਾ। ਮੈਂ ਅਪੀਲ ਕਰਦਾ ਐਡਮਿਨਿਸਟ੍ਰੇਸ਼ਨ ਨੂੰ, ਸਰਕਾਰਾਂ ਨੂੰ ਕਿ ਇਹਨਾਂ ਗੱਲਾਂ ਦੇ ਉੱਤੇ ਤੁਰੰਤ ਰੋਕ ਲਾਈ ਜਾਵੇ। ਜਿੱਥੇ ਵੀ ਕੂੜੇ ਨੂੰ ਅੱਗ ਲਾਈ ਜਾਂਦੀ ਹੈ, ਜਿੱਥੇ ਵੀ ਕੋਈ ਬੈਡ ਐਲੀਮੈਂਟ ਅੱਗ ਲਾਉਂਦਾ, ਚਾਹੇ ਉਹ ਕਾਰਪੋਰੇਸ਼ਨ ਡਿਪਾਰਟਮੈਂਟ ਦਾ ਹੀ ਹੋਵੇ, ਉਹਦੇ ਤੇ ਉਸੇ ਵੇਲੇ ਮੁਕੱਦਮਾ ਦਰਜ ਕਰਕੇ ਉਸ ਬੰਦੇ ਨੂੰ ਜੇਲ੍ਹ ਭੇਜਿਆ ਜਾਵੇ ਔਰ ਐਸਾ ਸਬਕ ਸਿਖਾਇਆ ਜਾਵੇ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇਸ ਤਰ੍ਹਾਂ ਕੂੜੇ ਨੂੰ ਅੱਗ ਲਾ ਕੇ ਲੋਕਾਂ ਨੂੰ ਸਾਹ ਦਾ ਰੋਗੀ ਨਾ ਬਣਾਇਆ ਜਾਵੇ। ਔਰ ਸਾਹਮਣੇ ਸੜਕ ਆ, ਕਿੰਨੀ ਟ੍ਰੈਫਿਕ ਉੱਥੋਂ ਜਾ ਰਹੀ ਹੈ, ਉਹਨਾਂ ਦੀ ਵਿਜ਼ੀਬਿਲਿਟੀ ਵੀ ਨੀਅਰਲੀ ਜ਼ੀਰੋ ਹੋ ਜਾਂਦੀ ਹੈ। ਹੋਰ ਹਨੇਰਾ ਹੋ ਗਿਆ ਤੇ ਲੋਕਾਂ ਨੂੰ ਇੱਥੇ ਦਿਖਣਾ ਬੰਦ ਹੋ ਜਾਣਾ, ਸੜਕ ਹਾਦਸੇ ਵੀ ਇੱਥੇ ਪੇਸ਼ ਆ ਸਕਦੇ ਆ। ਸੋ ਇਸ ਕਰਕੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਜਨਰਲ ਐਡਮਿਨਿਸਟ੍ਰੇਸ਼ਨ ਨੂੰ, ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਇਹਦਾ ਸੰਗਿਆਨ ਲੈਣਾ ਚਾਹੀਦਾ ਔਰ ਜਿਹੜੇ ਵੀ ਦੋਸ਼ੀ ਲੋਕ ਹੈ, ਉਹਨਾਂ ਤੇ ਤੁਰੰਤ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਨਾ ਚਾਹੀਦਾ ਤਾਂ ਕਿ ਐਸੇ ਭੈੜੇ ਕੰਮਾਂ ਦੇ ਉੱਤੇ ਜਲਦ ਤੋਂ ਜਲਦ ਰੋਕ ਲੱਗ ਸਕੇ। ਧੰਨਵਾਦ।